ਗਿਆ। ਇਹਦੇ ਪਿੱਛੇ ਕੀ ਮਤਲਬ ਅਹ, ਸੋਚ ਹੈ? ਤੁਹਾਨੂੰ ਕੀ ਲੱਗਦਾ ਕਿ ਯੁਵਾ ਪੀੜ੍ਹੀ ਵਾਸਤੇ ਕਿੰਨਾ ਕੁ ਪ੍ਰੇਰਨਾਦਾਇਕ ਇਵੈਂਟ ਹੈਗਾ ਇਹ ਪੂਰੀ ਗੱਲ?
ਦੇਖੋ, National Hydro Electrical Power Corporation, Ministry of Power, Government of India, ਉਸ ਵੱਲੋਂ ਆਹ ਸੌ ਫੁੱਟ ਦਾ ਤਿਰੰਗਾ ਨਵੰਬਰ ਦੋ ਹਜ਼ਾਰ ਬਾਈ ਚ ਅਸੀਂ ਪਾਸ ਕਿਸ- ਪਾਸ ਕੀਤਾ ਸੀਗਾ। ਟੋਟਲ ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ ਕੋਸਟ ਦਾ ਆਹ ਝੰਡਾ ਹੈਗਾ। ਇਸੇ ਪਿੱਛੇ ਸੰਕਲਪ ਹੈ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਇੱਕ ਅਭਿਆਨ ਸ਼ੁਰੂ ਕੀਤਾ, ਹਰ ਘਰ ਤਿਰੰਗਾ ਅਭਿਆਨ। ਉਸ ਦੇ ਪਿੱਛੇ ਮਕਸਦ ਹੈ ਕਿ ਸਾਡਾ ਯੁਵਾ ਦੇਸ਼ ਪ੍ਰਤੀ ਆਪਣੀ ਕਰਤੱਵ ਭਾਵਨਾ ਨੂੰ ਸਮਝੇ, ਭਾਰਤ ਮਾਤਾ ਨਾਲ, ਇਸ ਮਿੱਟੀ ਨਾਲ ਜੁੜੇ, ਉਸ ਦੇ ਅੰਦਰ ਦੇਸ਼ ਭਗਤੀ ਦਾ ਜਜ਼ਬਾ ਪੈਦਾ ਹੋਵੇ। ਪਹਿਲਾਂ ਦੀਆਂ ਸਰਕਾਰਾਂ ਨੇ ਤਿਰੰਗਾ ਲਹਿਰਾਉਣ ਨੂੰ ਇੱਕ ਹਊਆ ਬਣਾ ਰੱਖਿਆ ਸੀ, ਕਿਸੇ ਘਰਾਂ 'ਚ ਨਹੀਂ ਲੱਗਦਾ ਸੀ। ਅੱਜ ਇੱਕ ਆਮ ਬੰਦਾ, ਰਿਕਸ਼ਾ ਵਾਲਾ, ਇੱਕ ਵਿਦਿਆਰਥੀ ਬੜੇ ਗਰਵ ਨਾਲ ਆਪਣੇ ਇਸ ਤਿਰੰਗੇ ਝੰਡੇ ਨੂੰ ਆਪਣੇ ਘਰ ਲਗਾਉਂਦਾ ਹੈ, ਆਪਣੇ ਵਹੀਕਲ ਤੇ ਲਗਾਉਂਦਾ ਹੈ। ਅੱਜ ਉਸੇ ਸੋਚ ਨੂੰ, ਨਰਿੰਦਰ ਮੋਦੀ ਦੀ ਸੋਚ ਨੂੰ ਪ੍ਰਣਾਮ ਕਰਦੇ ਹੋਏ ਅਸੀਂ ਸੌ ਫੁੱਟ ਦਾ ਤਿਰੰਗਾ ਐਨਐਚਪੀਸੀ ਵੱਲੋਂ ਇੱਥੇ ਲਗਾਇਆ ਹੈ। Being independent director of N H P C, ਮੇਰਾ ਫਰਜ਼ ਹੈ ਕਿ ਮੈਂ ਆਪਣੇ ਸ਼ਹਿਰ ਲਈ ਕੁਝ ਕੰਮ ਕਰਾਂ। ਇਹ ਤੋਂ ਪਹਿਲਾਂ ਵੀ ਅਸੀਂ ਸ਼ਹਿਰ ਦੇ ਵਿੱਚ ਵੱਡੀਆਂ ਚਾਲੀ ਫਲੱਡ ਲਾਈਟਾਂ ਲਗਾਈਆਂ ਨੇ। ਇਹ ਅ ਵੈਨ ਪਿੱਛੇ ਖੜੀ ਹੈ, ਮੈਡੀਕਲ ਡਾਕਟਰ ਕੇਸ਼ਵ ਰਾਓ ਹੈਡਗੇਵਾਰ ਹਸਪੀਟਲ, ਜੋ ਅਸੀਂ ਸ਼ਹੀਦ ਊਧਮ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਕੀਤਾ। ਆ ਤਿਰੰਗਾ ਝੰਡਾ ਵੀ ਅਸੀਂ ਸ਼ਹੀਦ ਊਧਮ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਕਰ ਰਹੇ ਹਾਂ। ਤੇ ਮੇਰੀ ਅੱਜ ਇੱਥੇ ਆਸ਼ਾ ਹੈ ਕਿ ਉਹ ਸਾਹਮਣੇ ਜਿਹੜੀ ਦੀਵਾਰ ਹੈ, ਉੱਥੇ ਇੱਕ ਵੱਡਾ ਸ਼ਹੀਦ ਊਧਮ ਸਿੰਘ ਜੀ ਦਾ ਪੋਰਟਰੇਟ ਅਸੀਂ ਉੱਥੇ ਲਗਾਉਣ ਵਾਲੇ ਹਾਂ, ਲਾਈਟਿੰਗ ਵਾਲਾ, ਸ਼ਹੀਦ ਜੀ ਨੂੰ ਸਮਰ ਅਹ ਯਾਦ ਨੂੰ ਸਮਰਪਿਤ ਕਰਦੇ ਹੋਏ, ਕਿਉਂਕਿ ਆਜ਼ਾਦੀ ਦਾ ਅੰਮ੍ਰਿਤ ਮਹਾਉਤਸਵ ਅਸੀਂ ਮਨਾ ਰਹੇ ਹਾਂ। ਜਿਹੜੇ ਆਉਣ ਵਾਲੇ ਬਾਈ ਸਾਲ ਨੇ, ਉਸ ਸਾਡਾ ਸੰਕਲਪ ਹੈ ਕਿ ਦੋ ਹਜ਼ਾਰ ਸੰਤਾਲੀ ਤੱਕ ਅਸੀਂ ਭਾਰਤ ਨੂੰ ਵਿਕਸਿਤ ਭਾਰਤ ਬਣਾਉਣਾ ਹੈ ਤੇ ਮਾਂ ਭਾਰਤੀ ਨੂੰ ਪਰਮ ਵੈਭਵ ਤੱਕ ਲੈ ਕੇ ਜਾਣਾ ਹੈ। ਉਸੇ ਸ਼੍ਰਿੰਖਲਾ ਦੇ ਵਿੱਚ ਐਸੇ ਸੈਂਕੜੋ ਕੰਮ ਮੇਰੇ ਵਰਗੇ ਜੋ ਸਵੈਮ ਸੇਵਕ ਨੇ, ਉਹਨਾਂ ਵੱਲੋਂ ਕੀਤੇ ਜਾ ਰਹੇ ਨੇ। ਉਸੇ ਕੜੀ 'ਚ ਅੱਜ ਆਹ ਸੌ ਫੁੱਟ ਅ, ਜਿਹੜਾ ਤਿਰੰਗਾ ਝੰਡਾ ਹੈ, ਅਸੀਂ ਇਸ ਨੂੰ ਸਲਾਮੀ ਦੇਣ ਜਾ ਰਹੇ ਹਾਂ।
ਜਿੱਥੇ ਮਰਜ਼ੀ ਜਾਓ।